ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਲੱਗੇ ਹਾਂ ਆਲੂ, ਗਾਜਰਾਂ ਤੇ ਮਟਰ ਮਿਕਸ ਸਬਜ਼ੀ ਬਣਾਉਣ। ਤੇ ਇਹਦੇ ਲਈ ਆਪਾਂ ਲਿਆ ਏ ਪਿਆਜ਼ ਕੱਟੇ ਨੇ, ਤੇ ਆਹ ਆਪਾਂ ਟਮਾਟਰ ਲਿਆ ਏ, ਤੇ ਆਹ ਆਪਾਂ ਮਤਲਬ ਕਿ ਲਸਣ, ਧਨੀਆ ਤੇ ਅਦਰਕ ਦੀ ਇਹਨੂੰ ਕੁੰਡੇ ਦੇ ਵਿੱਚ ਦਰੜ ਫਰੜ ਕੀਤਾ ਤੇ ਇਹ ਪਾਵਾਂਗੇ। ਤੇ ਇੱਧਰ ਆਪਣਾ ਤੇਲ ਗਰਮ ਹੋ ਰਿਹਾ ਤੇ ਆਪਾਂ ਦੇਖ ਲੈਂਦੇ ਹਾਂ ਕਿ ਤੇਲ ਗਰਮ ਹੋਇਆ ਕਿ ਨਹੀਂ। ਹਜੇ ਆਪਣਾ ਤੇਲ ਥੋੜ੍ਹਾ ਜਿਹਾ ਘੱਟ ਗਰਮ ਹੋਇਆ, ਤੇਲ ਥੋੜ੍ਹਾ ਜਿਹਾ ਹੋਰ ਗਰਮ ਹੋ ਲਵੇ ਤੇ ਫਿਰ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਜੀਰਾ ਪਾਵਾਂਗੇ। ਜੀਰੇ ਨੂੰ ਵੀ ਆਪਾਂ ਥੋੜ੍ਹਾ ਜਿਹਾ ਕੁੱਟਿਆ ਹੋਇਆ, ਕਿਉਂਕਿ ਬੱਚੇ ਸਾਬਤ ਜੀਰੇ ਤੋਂ ਥੋੜ੍ਹਾ ਜਿਹਾ ਕਰਦੇ ਨੇ, ਤੇ ਇਸ ਕਰਕੇ ਆਪਾਂ ਜੀਰੇ ਨੂੰ ਥੋੜ੍ਹਾ ਜਿਹਾ ਕੁੱਟ ਲਈਦਾ। ਤੇ ਤੇਲ ਆਪਣਾ ਹਜੇ ਚੰਗੀ ਤਰ੍ਹਾਂ ਗਰਮ ਹੋ ਜਾਏ, ਕਿਉਂਕਿ ਜਿਹੜਾ ਆਪਣਾ ਤੇਲ ਆ ਨਾ ਪੂਰੀ ਤਰ੍ਹਾਂ ਨਾਲ ਸੜਿਆ ਹੋਵੇ ਤੇ ਫਿਰ ਆਪਣੀ ਸਬਜ਼ੀ ਜਿਹੜੀ ਨਾ ਬਹੁਤ ਹੀ ਜ਼ਿਆਦਾ ਸੋਹਣੀ ਬਣਦੀ ਆ। ਤੇ ਅੱਜ ਕੱਲ੍ਹ ਸਰਦੀਆਂ ਦੇ ਵਿੱਚ ਜਿਹੜੀ ਮਿਕਸ ਸਬਜ਼ੀ ਹੈ ਨਾ, ਇਹ ਬਹੁਤ ਵਧੀਆ ਬਣਦੀ ਹੈ। ਤੇ ਮਤਲਬ ਕਿ ਮੱਕੀ ਦੀ ਰੋਟੀ ਨਾਲ ਵੀ ਇਹ ਸਬਜ਼ੀ ਖਾ ਲਈਦੀ ਆ, ਬਹੁਤ ਵਧੀਆ ਲੱਗਦੀ ਮੱਕੀ ਦੀ ਰੋਟੀ ਨਾਲ, ਮਿੱਸੀ ਰੋਟੀ ਨਾਲ ਮਿਕਸ ਸਬਜ਼ੀ। ਹਜੇ ਗਾਜਰਾਂ ਜਿਵੇਂ ਦੀਆਂ ਸਿਆਲ ਵਿੱਚ ਹੁੰਦੀਆਂ ਉਵੇਂ ਦੀਆਂ ਤਾਂ ਨਹੀਂ ਆਈਆਂ, ਹਜੇ ਵੀ ਥੋੜ੍ਹਾ ਫਰਕ ਹੈ ਗਾਜਰਾਂ ਦਾ। ਲਓ ਜੀ, ਇੱਥੇ ਹੁਣ ਆਪਾਂ ਜੀਰਾ ਪਾਤਾ ਤੇ ਜੀਰਾ ਵੀ ਆਪਾਂ ਥੋੜ੍ਹਾ ਜਿਹਾ ਕੁੱਟਿਆ ਹੋਇਆ ਸੀ, ਤੇ ਹੁਣ ਆਪਾਂ ਪਾ ਦਾਂਗੇ ਪਿਆਜ਼। ਤੇ ਆਪਾਂ ਪਿਆਜ਼ ਪਾਤਾ ਤੇ ਪਿਆਜ਼ ਪਾਉਣ ਤੋਂ ਬਾਅਦ ਆਪਾਂ ਪਾ ਦਾਂਗੇ ਲਸਣ, ਧਨੀਆ ਤੇ ਅਦਰਕ ਦਾ ਪੇਸਟ। ਤੇ ਹਜੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਪਿਆਜ਼ ਨੂੰ ਅੱਧਾ ਕੁ ਭੁੰਨ ਲਈਏ ਤੇ ਫਿਰ ਆਪਾਂ ਪਾਵਾਂਗੇ ਇਹ ਵਾਲਾ ਮਸਾਲਾ। ਇੱਥੇ ਆਪਣੇ ਪਿਆਜ਼ ਭੁੱਜ ਗਏ ਨੇ ਤੇ ਹੁਣ ਆਪਾਂ ਧਨੀਆ, ਲਸਣ ਤੇ ਅਦਰਕ ਦਾ ਪੇਸਟ ਪਾਤਾ। ਇਹ ਬਹੁਤ ਹੀ ਸੋਹਣਾ ਬਣ ਜਾਏਗਾ ਮਸਾਲਾ ਆਪਣਾ। ਬਹੁਤ ਹੀ ਇੱਥੋਂ ਹੁਣੇ ਕਿੰਨੀ ਸੋਹਣੀ ਖੁਸ਼ਬੂ ਆਉਣ ਲੱਗ ਗਈ, ਕਿਉਂਕਿ ਜਿਹੜਾ ਧਨੀਆ ਤੇ ਅਦਰਕ ਤੇ ਲਸਣ ਦਾ ਪੇਸਟ ਹੈ ਨਾ, ਇਹ ਸਬਜ਼ੀ ਨੂੰ ਬਹੁਤ ਹੀ ਸਵਾਦ ਬਣਾਉਂਦਾ। ਤੇ ਨਾਲ ਹੀ ਆਪਾਂ ਪਾ ਦਿਆਂਗੇ ਟਮਾਟਰ। ਤੇ ਉਹਨਾਂ ਨੂੰ ਸੇਕ ਲੱਗ ਗਿਆ ਤੇ ਹੁਣ ਆਪਾਂ ਪਾ ਕੇ ਟਮਾਟਰ।
ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਸੇਕ ਲੱਗ ਲਵੇ, ਫਿਰ ਆਪਾਂ ਪਾਵਾਂਗੇ ਲੂਣ ਮਿਰਚ। ਲਓ ਜੀ, ਹੁਣ ਆਪਾਂ ਪਾਵਾਂਗੇ ਲੂਣ, ਉਹ ਆਪਣੀ ਸਬਜ਼ੀ ਦੇ ਹਿਸਾਬ ਨਾਲ। ਤੇ ਇੱਥੇ ਦੋ ਚਮਚੇ ਭਰ ਕੇ ਮੈਂ ਲੂਣ ਦੇ ਪਾਏ ਨੇ। ਤੇ ਹੁਣ ਪਾਵਾਂਗੇ ਨਾਲ ਹੀ ਹਲਦੀ। ਤੇ ਇਹ ਪਾਤੀ ਆਪਾਂ ਹਲਦੀ, ਤੇ ਇਹ ਪਾਤਾ ਆਪਾਂ ਘਰ ਦਾ ਬਣਾਇਆ ਹੋਇਆ ਮਸਾਲਾ, ਤੇ ਇਹ ਹੈਗੀ ਹੈ ਲਾਲ ਮਿਰਚ, ਤੇ ਜਿਹੜੀ ਦੂਸਰੀ ਹਰੀ ਮਿਰਚ ਨਾ ਮੈਂ ਉਹ ਇੱਕ ਪਾਈ ਸੀ। ਤੇ ਥੋੜ੍ਹਾ ਜਿਹਾ ਪਾਵਾਂਗੇ ਭੁੰਨਿਆ ਹੋਇਆ ਜੀਰਾ। ਇਹ ਆਪਣੀ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣੇਗੀ। ਦੇਖੋ ਆਪਣਾ ਮਸਾਲਾ ਕਿੰਨਾ ਸੋਹਣਾ ਤਿਆਰ ਹੋ ਗਿਆ। ਸਬਜ਼ੀ ਦੇ ਵਿੱਚ ਮਸਾਲੇ ਦੀ ਗੱਲ ਹੈ ਤੇ ਮਸਾਲਾ ਭੁੰਨਣ ਦੀ ਗੱਲ ਹੈ। ਬਸ ਇੱਥੇ ਆਪਾਂ ਨੂੰ ਥੋੜ੍ਹਾ ਜਿਹਾ ਸਬਰ ਚਾਹੀਦਾ ਮਸਾਲਾ ਭੁੰਨਣ ਲਈ। ਜਿੰਨੀ ਸਬਜ਼ੀ ਆਪਾਂ ਜਿੰਨੇ ਸਬਰ ਨਾਲ ਵਾਹਿਗੁਰੂ ਕਹਿ ਕੇ ਬਣਾਵਾਂਗੇ ਨਾ, ਸਬਜ਼ੀ ਉਨੀ ਸਵਾਦ ਬਣੇਗੀ। ਮਸਾਲਾ ਆਪਣਾ ਬਹੁਤ ਹੀ ਜ਼ਿਆਦਾ ਸੋਹਣਾ ਤਿਆਰ ਹੋ ਗਿਆ। ਸਾਡੇ ਬੀਬੀ ਜੀ ਇਸ ਤਰ੍ਹਾਂ ਬਣਾਉਂਦੇ ਸੀ ਸਬਜ਼ੀ। ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਪਾਣੀ ਪਾ ਕੇ ਹੁਣ ਆਪਾਂ ਇਹਨੂੰ ਇੱਕ ਵਾਰੀ ਢੱਕ ਦਿਆਂਗੇ ਦੋ ਮਿੰਟ ਵਾਸਤੇ, ਬਸ ਮਿੰਟ ਡੇਢ ਵਾਸਤੇ ਨਾ ਆਪਾਂ ਇਹਨੂੰ ਢੱਕ ਦਿਆਂਗੇ। ਲਓ ਜੀ, ਹੁਣ ਆਪਾਂ ਇਹਨੂੰ ਢੱਕ ਦਿਆਂਗੇ ਤੇ ਫਿਰ ਆਪਾਂ ਸਾਰੀ ਸਬਜ਼ੀ ਇਹਦੇ ਵਿੱਚ ਪਾ ਦਿਆਂਗੇ। ਲਓ ਜੀ, ਇੱਥੇ ਆਪਾਂ ਦੇ ਦਿਆਂਗੇ ਢੱਕਣ ਤੇ ਦੋ ਮਿੰਟ ਤੋਂ ਬਾਅਦ ਆਪਾਂ ਸਬਜ਼ੀ ਪਾਵਾਂਗੇ। ਇਸ ਤਰੀਕੇ ਨਾਲ ਬਣਾਈ ਆਪਣੀ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣੇਗੀ। ਲਓ ਜੀ, ਇੱਥੇ ਆਪਣਾ ਮਸਾਲਾ ਬਹੁਤ ਹੀ ਜ਼ਿਆਦਾ ਸੋਹਣਾ ਤਿਆਰ ਹੋ ਗਿਆ। ਆਪਾਂ ਆਲੂ ਗਾਜਰਾਂ ਪਾਤੀਆਂ ਤੇ ਨਾਲ ਹੀ ਆਪਾਂ ਮਟਰ ਪਾ ਦਿਆਂਗੇ। ਆਲੂ ਗਾਜਰਾਂ ਤੇ ਮਟਰ ਮਿਕਸ ਸਬਜ਼ੀ ਆਪਣੀ। ਲਓ ਜੀ, ਹੁਣ ਆਪਾਂ ਇਹਨੂੰ ਢੱਕ ਦਿਆਂਗੇ ਤੇ ਆਪਣੀ ਸਬਜ਼ੀ ਹੋ ਜਾਏਗੀ ਬਣ ਕੇ ਤਿਆਰ, ਤੇ ਸਬਜ਼ੀ ਬਹੁਤ ਹੀ ਜ਼ਿਆਦਾ ਸੋਹਣੀ ਬਣੇਗੀ।
ਆਪਾਂ ਸਬਜ਼ੀ ਨੂੰ ਢੱਕ ਦਿੱਤਾ। ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ ਤੇ ਦੇਖੋ ਆਪਣੀ ਮਿਕਸ ਸਬਜ਼ੀ ਬਣੀ। ਲਓ ਜੀ, ਸਬਜ਼ੀ ਆਪਣੀ ਵੇਖੋ ਬਣੀ। ਤੇ ਲਓ ਜੀ, ਤੁਸੀਂ ਦੱਸੋ ਤੁਹਾਨੂੰ ਇਹ ਮਿਕਸ ਸਬਜ਼ੀ ਕਿਵੇਂ ਦੀ ਲੱਗੀ ਤੇ ਜ਼ਰੂਰ ਦੱਸਿਓ। ਤੇ ਪਲੀਜ਼ ਜਿਹੜੇ ਨਵੇਂ ਆਏ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਬਹੁਤ ਬਹੁਤ ਧੰਨਵਾਦ ਜੀ।